ਤਕ ਵਜੇ 7:30 ਵਜੇ ਖਾਨਪੌਣ ਆਏ ਆ ਤੇ ਸਾਡੇ ਜਮੀਨ ਦੇ ਨੇੜੇ ਠੋਕਰ ਆ ਤੇ ਉੱਥੇ লাশ ਪਈ ਆ ਜੀ ਜੀ লাশ ਪਈ ਆ ਤੇ ਅਸੀਂ ਫਿਰ ਚਾਰਾ ਕੀਤਾ ਵੀ ਇਹਦਾ ਪੁਲਿਸ ਅਧਿਕਾਰੀਆਂ ਨੂੰ ਪਤਾ ਦੱਸਿਆ ਜਾਏ ਹਾਂਜੀ ਹਾਂਜੀ ਫਿਰ ਅਸੀਂ ਥਾਣੇ 'ਵਿ ਫੋਨ ਕੀਤਾ ਜੀ ਜੀ ਫਿਰ ਅਸੀਂ ਬਟਾਲਾ ਐਸਐਸਪੀ ਨੂੰ ਫੋਨ ਕੀਤਾ ਹੁਣ ਇੱਕ ਸਰਦਾਰ ਮੁਲਾਜ਼ਮ ਆਇਆ ਵਾ ਜੀ ਜੀ ਤੇ ਹੁਣ ਇੱਥੇ ਵਾਵਾ ਇੱਥੇ ਪਿੰਡ ਦੇ ਬੰਦੇ ਇਕੱਠੇ ਹੋਏ ਨੇ ਪੱਤਰਕਾਰ ਅੱਬਰ ਵਾਲੀ ਤੋਂ ਵੀ ਆਏ ਆ ਸ਼ਾਹਬਰ ਤੋਂ ਵੀ ਤੇ ਹੋੜ লাশ ਕੱਢਣ ਦਾ ਚਾਰਾ ਕਰਦੇ ਤੇ ਅਸੀਂ ਇਹੋ ਸੋਚਿਆ ਸੀ ਵੀ ਜਿਹਦੀ লাশ ਆ ਉਹਨੂੰ ਪਤਾ ਲੱਗ ਸਕੇ ਤੇ ਸੇਰ ਦਾ ਕੋਈ ਆਇਆ ਨਹੀਂ ਇੱਥੇ ਜੀ ਅਰੇ ਇਹ ਬੜਾ ਚਾਰਾ ਚੋਰਾ ਕੀਤਾ ਹੁਣ ਕੀ ਕਰ ਲਈ ਤੇ ਹੁਣ Laash ਲੱਗੇ ਨੇ ਕੱਢਣ ਤੇ ਚਲੋ ਭਲਾ ਇਹੋ ਹੀ ਆ ਵੀ ਕਿਸੇ ਨੂੰ Laash ਮਿਲ ਸਕੇ ਵਗੈਰਾ ਨਹੀਂ ਹੈ ਜੇ ਥੋੜੀ ਹੋਈ ਅਜੇ ਵੇਖੜ ਵੋਖਣੀ ਡਾਇਰ ਇਹ ਕਿੱਡਾ ਨੇ ਕੱਪੜੇ ਆ ਕਿੱਡਾ ਨੇ ਕਿੰਨੀ ਕੁ ਉਮਰ ਆ ਕਿ ਸਰਦਾਰ ਆ ਹੈਗਾ ਸਰਦਾਰ ਆ ਉਹ ਇੱਥੇ ਆ ਜਾਓ ਇੱਥੇ ਬਾਹਰ 60 65 ਸਾਲ ਦੀ ਉਮਰ ਆ ਸਿਰ ਜਿਹੜਾ ਉਹ ਕਿੱਤੇ ਵਾਲ ਨੇ ਤੇ ਲੱਗੇ ਆ লাশ ਕੱਢਣ ਤੇ ਮਦੋਹੜਾ ਖੰਡੇ ਨੇ ਵੀ ਜਾਈ ਨਾ ਇੱਥੇ ਰੋ ਤੇ ਜਿਹੜੇ ਕਾਰਵਾਈ ਕਰਨੀਆਂ ਤੇਰੇ ਅਧਾਰ ਤੇ ਕਰਨੀਆਂ ਹਨ ਅਨਨਾਉਣ লাশ ਪਿੰਡ ਪੱਡਿਆਂ ਦੇ ਲਾਗੂ ਅਜੀਤ ਸਿੰਘ ਸਰਪਸਾਬका ਸਰਪੰਚ ਦੀ ਇਤਲਾਹ ਦੀ ਇਨਫੋਰਮੇਸ਼ਨ ਤੇ ਉਥੇ ਮਿਲੀ ਆ ਜਿਹੜੀ লাশ ਜਿਹੜੀ ਆ ਬਈਆ ਨਾਮ ਵਿਅਕਤੀ ਦੀ ਆ ਜਿਸ ਨੂੰ 74 ਦੀ ਕਾਰਵਾਈ ਕਰਕੇ ਡੈੱਡ ਹਾਊਸ ਬਟਾਲੇ ਰੱਖਿਆ ਜਾ ਰਿਹਾ 72 ਘੰਟੇ ਲਈ ਤੇ ਇਸ ਮਿਲਿਆਗੇ ਅਗਲੇਰੀ ਕਾਰਵਾਈ ਉਸ ਬਾਤੋਂ ਕਰਾਇਆ ਜਾਊਗਾ ਜੇ ਪੱਡਿਆਂ ਦੇ ਸੂਏ ਲੱਗੇ ਪਈ ਹੈ ਜੀ ਬਿਲਕੁਲ ਸਰ ਠੋਕਰ ਦੇ ਉੱਪਰ